ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਜਿਵੇਂ ਆਪਾਂ ਕਹਿੰਦੇ ਆ ਵੀ ਅੱਜ ਪੂਰਨਮਾਸੀ ਹੈ, ਰੱਖੜ ਪੁੰਨਿਆ ਵੀਰ, ਇਹਦਾ ਅਸਲ ਵਿੱਚ ਇਤਿਹਾਸ ਕੀ ਹੈ ਭਾਈ, ਕਿਉਂ ਮਨਾਈ ਜਾਂਦੀ ਹੈ? ਉਸ ਦਿਨ ਬਾਬੇ ਬਕਾਲੇ, ਬਕਾਲਾ ਸਾਹਿਬ ਵਿਖੇ ਬਹੁਤ ਵੱਡਾ ਭਾਰੀ ਮੇਲਾ ਲੱਗਦਾ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦੇ ਪਵਿੱਤਰ ਅਸਥਾਨ ਤੇ ਉਸ ਦਿਨ ਰੱਖੜ ਦਾ ਮਤਲਬ ਰੱਖਿਆ ਕਰਨ ਵਾਲਾ, ਪੁੰਨਿਆਂ ਦਾ ਮਤਲਬ ਪ੍ਰਗਟ ਹੋਣ ਵਾਲਾ। ਵੀ ਪੂਰਨਮਾਸੀ ਵਾਲੇ ਦਿਨ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਗੁਰੂ ਰੂਪ ਵਿੱਚ ਜਿਹੜੇ ਮੱਖਣ ਸ਼ਾਹ ਲੁਬਾਣਾ, ਉਹ ਉਹਨੇ ਭਾਵ ਕਿ ਉਹਦੇ ਵੱਲੋਂ ਹੋਕਾ ਦਿੱਤਾ ਗਿਆ ਵੀ ਲੱਭ ਲਿਆ। ਪ੍ਰਗਟ ਉਸ ਗੁਰੂ ਰੂਪ ਦੇ ਵਿੱਚ ਉਸ ਦਿਨ ਪ੍ਰਗਟ ਹੋਏ ਸੀ। ਜਦੋਂ ਧੰਨ ਗੁਰੂ ਹਰਕ੍ਰਿਸ਼ਨ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਿੱਲੀ ਵਿੱਚ ਸਰੀਰ ਦਾ ਪਰਿਤਿਆਗ ਕੀਤਾ, ਜੋਤੀ ਜੋਤ ਸਮਾਏ, ਜਾਣ ਵੇਲੇ ਬਚਨ ਕੀਤੇ, ਕਹਿੰਦੇ ਮਹਾਰਾਜ ਕਿਹਦੇ ਲੜ ਲਾ ਕੇ ਚੱਲੇ ਹੋ, ਕਿਹਨੂੰ ਗੁਰੂ ਕਵਾਂਗੇ, ਕਿਹਨੂੰ ਬੇਨਤੀ ਕਰਾਂਗੇ? ਕਹਿੰਦੇ ਬਾਬਾ ਬਸੇ ਬਕਾਲੇ, ਬਕਾਲਾ, ਬਾਬਾ ਬਸੇ ਬਕਾਲੇ। ਫਿਰ ਬੜੀ ਭਾਲ ਕੀਤੀ, ਉੱਥੇ ਤੇ ਬਾਈ ਮੰਜੀਆਂ ਲੱਗੀਆਂ ਪਈਆਂ ਸਨ। ਜਦੋਂ ਪਤਾ ਲੱਗਿਆ ਨਾ, ਸਾਰੀ ਮੰਜੀਆਂ ਲਾ ਕੇ ਬਹਿ ਗਏ, ਗੱਦੀਆਂ ਲਾ ਕੇ ਬਹਿ ਗਏ ਸਾਰੀ, ਵੀ ਮੈਂ ਗੁਰੂ ਬਣ ਜਾਣਾ, ਮੈਂ ਬਣ ਜਾਣਾ। ਉੱਥੇ ਤੀਰ ਮੱਲ ਵਰਗੇ ਸਾਰੀ ਉਹਨਾਂ ਦੇ ਮਸੰਦ ਜਿੰਨੇ ਸਾਰੀ ਬਹਿ ਗਏ। ਤੇ ਇਧਰ ਜਹਾਜ਼ ਡੁੱਬਣ ਲੱਗੇ ਆ। ਭਾਈ ਮੱਖਣ ਸ਼ਾਹ ਦਾ, ਸ਼ਾਹ ਕਹਿੰਦੇ ਨੇ ਤਾਂ ਅਮੀਰ ਬਹੁਤ ਸੀ, ਜਹਾਜ਼ ਚੱਲਦੇ ਸੀ ਉਸ ਵੇਲੇ, ਸਮੁੰਦਰੀ ਜਹਾਜ਼ ਵਪਾਰੀ ਸੀ, ਵੱਡਾ ਚੱਲਦੇ ਸੀ ਉਹਦੇ। ਪਰ ਉਸ ਵੇਲੇ ਅਰਦਾਸ ਸੀ ਜਿਹੜੀ ਨਾ ਨਿਮਰਤਾ ਨਾਲ, ਮੇਰੇ ਜਹਾਜ਼ ਕਿਸੇ ਕੰਮ ਦੇ ਨਹੀਂ ਮਹਾਰਾਜ ਸੱਚੇ ਪਾਤਸ਼ਾਹ, ਜਦੋਂ ਡੁੱਬਣ ਲੱਗੇ ਨੇ, ਮੇਰੇ ਕੋਲ ਨੌਕਰ ਚਾਕਰ ਅੱਜ ਕਿਸੇ ਕੰਮ ਦੇ ਨਹੀਂ, ਕੋਈ ਨਹੀਂ ਬਾਂਹ ਫੜ ਸਕਦਾ, ਮੇਰਾ ਪਰਿਵਾਰ ਵੱਡਾ, ਦੁਨੀਆ ਦੇ ਵਿੱਚ ਵਪਾਰ ਵੱਡਾ, ਮਹਾਰਾਜ ਸਭ ਕੁਝ ਫੇਲ ਹੋ ਗਿਆ, ਕਿਉਂ ਮੈਂ ਤੇ ਡੁੱਬ ਜਾਣਾ? ਜਿਉਂਦੇ ਜੀ ਸਭ ਕੁਝ ਹੁੰਦਾ ਹੈ, ਮੈਂ ਤੇ ਡੁੱਬ ਜਾਣਾ ਮਹਾਰਾਜ ਸੱਚੇ ਪਾਤਸ਼ਾਹ, ਕਿਸੇ ਨੇ ਨਹੀਂ ਮਹਾਰਾਜ ਕਹਿੰਦੇ ਫਿਰ ਚਿੱਤ ਆਵੈ ਹੋ ਪਾਰ ਬ੍ਰਹਮ, ਲੱਗੇ ਨਾ ਤੱਤੀ ਬਾਓ। ਕਹਿੰਦੇ ਜਦੋਂ ਗੁਰੂ ਚਿੱਤ ਆਉਂਦਾ ਫਿਰ ਤੱਤੀ ਬਾਹ ਵੀ ਨਹੀਂ ਲੱਗਣ ਦਿੰਦਾ। ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਅਰਦਾਸ ਕਰਦੇ, ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ, ਮੈਨੂੰ ਬਚਾਓ, ਮੇਰੇ ਜਹਾਜ਼ ਨੂੰ ਮਹਾਰਾਜ ਬਚਾਓ। ਉਸ ਵੇਲੇ ਸੁਖਣਾ ਸੁਖੀ ਮਹਾਰਾਜ ਪੰਜ ਸੌ ਮੋਹਰ ਆਪ ਜੀ ਦੇ ਧੰਨ ਗੁਰੂ ਨਾਨਕ ਸਾਹਿਬ। ਮਹਾਰਾਜ ਮੈਂ ਆਇਆ ਨਹੀਂ, ਦਰਸ਼ਨ ਨਹੀਂ ਕੀਤੇ, ਪਰ ਮੈਂ ਸੇਵਾ ਵਿੱਚ ਹਿੱਸਾ ਪਾਵਾਂਗਾ। ਉਸ ਵੇਲੇ ਦੀ ਪੰਜ ਸੌ ਮੋਹਰ, ਭਾਵ ਕਿ ਇਸ ਆ ਜਿਹੜੀ ਸਾਰੀ ਕਮਾਈ ਹੈ ਜ਼ਿੰਦਗੀ ਤੋਂ ਤੋਂ ਕੁਝ ਨਹੀਂ ਜਾਣ ਤੋਂ ਤੋਂ ਮਹਾਰਾਜ ਸਾਰੀ ਤੇਰੇ ਦਰ ਘਰ ਵਿੱਚ ਸੇਵਾ ਪਾ ਦੇਣੀ ਹੈ। ਜੇ ਤੇਰੀ ਹੈ ਤੇ ਬਚਾ ਲਾ ਫਿਰ, ਮੈਂ ਇਹਦੇ ਵਿੱਚੋਂ ਕੁਝ ਨਹੀਂ ਰੱਖਣਾ। ਵੀ ਆ ਜਿਹੜਾ ਵਪਾਰ ਹੈ ਇੰਨਾ ਕੁ ਸਮਾਨ ਹੈ ਮਹਾਰਾਜ, ਕੁਝ ਨਹੀਂ ਰੱਖਣਾ ਇਹਦੇ ਵਿੱਚੋਂ, ਸਾਰਾ ਤੇਰੇ ਦਰ ਘਰ ਵਿੱਚ ਮੈਂ ਮਹਾਰਾਜ ਸੱਚੇ ਪਾਤਸ਼ਾਹ ਜੀ ਸੇਵਾ ਪਾ ਦੇਣੀ ਹੈ। ਅਰਦਾਸ ਕੀਤੀ ਜਦੋਂ ਜੁੜ ਕੇ ਅੰਦਰੋਂ ਨਾ ਪ੍ਰੇਮ ਨਾਲ ਭਾਵਨਾ ਨਾਲ ਕੱਲ ਵੀ ਵਿਚਾਰ ਕੀਤੀ ਸੀ, ਜਦੋਂ ਬਰਾਗ ਨਾਲ ਦਿਲੋਂ ਮੁਹੱਬਤ ਜਿਨ ਸਹੀ ਸੱਚਿਆਂ, ਜਿਨ ਮਨ ਹੋਰ ਜਿਨ ਮਨ ਹੋਰ ਮੁਖ ਹੋਰ ਸੇ ਕੌਂਡੇ ਕੱਚਿਆਂ। ਜੁੜ ਕੇ ਬਰਾਗ ਨਾਲ ਅਰਦਾਸ ਬੇਨਤੀ ਕੀਤੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਗੁਰੂ ਨਾਨਕ ਦੇ ਦਰ ਤੇ ਚਰਨਾਂ ਵਿੱਚ, ਤੇ ਉਹਦਾ ਜਹਾਜ਼ ਬੰਨੇ ਲੱਗ ਗਿਆ। ਆਪਣਾ ਵੀ ਜ਼ਿੰਦਗੀ ਦਾ ਜਹਾਜ਼ ਅਜੇ ਸੋ ਨਾਉ ਸਮੁੰਦਰ ਮੈਂ ਕਿਆ ਜਾਣੋ ਕਿਆ ਹੋਏ, ਆਪਣੀ ਬੇੜੀ ਸਮੁੰਦਰ ਵਿੱਚ ਆ ਜੇ, ਭਵਜਲ ਵਿੱਚ ਹੈ, ਵੀ ਪਤਾ ਨਹੀਂ ਕਦੋਂ ਕੀ ਹੋ ਜਾਣਾ, ਪਤਾ ਹੀ ਹੈ ਨਾ। ਜਿਉਂ ਦੇ ਤੇਰਾ ਹੁਕਮ ਤਿਵੇਂ ਤਿਉ ਹੋਵਣਾ, ਇਹ ਉਹਦੇ ਹੁਕਮ ਵਰਤਣਾ ਭਾਈ। ਫਿਰ ਅਰਦਾਸ ਕਰ ਲਿਆ ਕਰ, ਅਰਦਾਸ ਵਿੱਚ ਆ ਜਾਇਆ ਕਰ ਭਾਈ, ਆਪਣੀ ਆਪ ਕਰਿਆ ਕਰੋ। ਕੋਈ ਕਿਸੇ ਦੇ ਪਾਪਾਂ ਦਾ, ਕਿਸੇ ਦੀ ਮਹਾਰਾਜ ਜ਼ਿੰਦਗੀ ਦਾ ਭਾਰ ਚੱਕਣ ਯੋਗ ਹੈ ਨਹੀਂ ਭਾਈ। ਬਸ ਇਹ ਤੇ ਇੱਕੋ ਹੀ ਨੇ ਪਰਮਾਤਮਾ ਜਿਹੜੇ ਸਾਰਿਆਂ ਨੂੰ ਬਸ ਐ ਪਾਰ ਲਾਈ ਜਾਂਦੇ ਨੇ, ਕਿਰਪਾ ਕਰੀ ਜਾਂਦੇ ਨੇ। ਸਤਿਗੁਰ ਸਭਨਾਂ ਨੂੰ ਤਾਰੀ ਜਾਂਦੇ ਨੇ, ਕਿਣਕਾ ਕਿਣਕਾ ਦੇ ਕੇ ਨਾਮ ਦਾ। ਜੇ ਨਾ ਪ੍ਰਾਪਤੀ ਹੋਈ, ਨਾ ਮਿਲੇ, ਫਿਰ ਤੇ ਡੁੱਬੇ ਜਾਣਾ। ਜਦੋਂ ਨਾ ਬੇਨਤੀ ਕੀਤੀ, ਬੇਨਤੀ ਪ੍ਰਵਾਨ ਹੋਈ, ਜਹਾਜ਼ ਮੁੱਕਰਿਆ ਨਹੀਂ ਭਾਈ। ਆਪਾਂ ਤੇ ਦਸ ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਬਖੋਟ ਗਵਾਵੈ। ਏਕ ਪੀਨਾ ਨੇ ਦਸ ਵੀ ਹਿਰਲੇ, ਤਉ ਮੂੜਾ ਕਹੋ ਕਹਾ ਕਰੇ। ਕੀ ਕਰ ਲਾਂਗੇ ਉਹਦੇ ਨਾਲ ਮੱਥਾ ਲਾ ਕੇ? ਮਹਾਰਾਜ ਦਸ ਵਸਤੂ ਲੈ ਕੇ ਇੰਨੀਆਂ ਮੁੱਕਰ ਗਿਆ।
ਮਹਾਰਾਜ ਕਹਿੰਦੇ ਮੁੱਕਰ ਗਿਆ ਉਹ ਇੰਨਾ ਸਭ ਕੁਝ ਲੈ ਕੇ ਰੱਬ ਤੋਂ, ਪਰਮਾਤਮਾ ਤੋਂ, ਸਭ ਤੋਂ ਵੱਡੀ ਜ਼ਿੰਦਗੀ ਮਿਲੀ। ਨਾਨਕ ਜੀ ਉਪਾਇ ਕੈ ਲਿਖਨਾਵੇ ਧਰਮ ਬਹਾਲਿਆ। ਮਹਾਰਾਜ ਕਹਿੰਦੇ ਉਹ ਫਿਰ ਨਾਮ ਲਿਖ ਕੇ ਕਹਿੰਦੇ ਬਿਠਾ ਲੈਂਦੇ ਨੇ, ਬਹਿ ਜਾ ਬਾਈ ਇੱਥੇ। ਸੋ ਜਦੋਂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅਰਦਾਸ ਕੀਤੀ ਦਰ ਤੇ ਹਾਜ਼ਰ ਨਾਜ਼ਰ ਸਮਝ ਕੇ ਤੇ ਬੇੜਾ ਪਾਰ ਹੋ ਗਿਆ, ਮੁੱਕਰਿਆ ਨਹੀਂ। ਅੱਜ ਪੁੱਛਦਾ ਫਿਰਦਾ, ਢੂੰਡਦਾ ਫਿਰਦਾ, ਲੱਭਦਾ ਫਿਰਦਾ, ਤੇਰੇ ਨਾਮ ਦੀ ਬੈਰਾਗਣ ਹੋਈ ਜੰਗਲਾਂ 'ਚ ਫਿਰਾਂ ਢੂੰਡਦੀ। ਉਹ ਰੱਬ ਨੂੰ ਲੱਭਦੇ ਫਿਰਦੇ ਨੇ, ਉਹ ਤੇ ਜਿਹੜੇ ਰੱਬ ਦੇ ਪਿਆਰੇ ਨੇ ਉਹ ਤੇ ਲੱਭਦੇ ਫਿਰਦੇ ਨੇ ਵੀ ਮਹਾਰਾਜ ਅੱਜ ਵੀ ਮਿਲ ਜੇ, ਅੱਜ ਵੀ ਮਿਲ ਜੇ, ਮੈਂ ਜ਼ਿੰਦਗੀ ਦੀ ਸਾਰੇ ਮਹਾਰਾਜ ਚਾਅ ਪੂਰੇ ਕਰ ਲਾਂ, ਅੱਜ ਵੀ ਮਿਲ ਜੇ ਮਹਾਰਾਜ। ਰੋਜ਼ ਨਿਤਨੇਮ ਰੋਜ਼ ਗੁਰੂ ਚਰਨਾਂ ਅੱਜ ਵੀ ਮਹਾਰਾਜ ਖੁਸ਼ ਹੋ ਕੇ ਮਿਲ ਜਾਣ, ਅੱਜ ਮਹਾਰਾਜ ਮੇਰੀ ਸੁਣ ਲੈਣ, ਬੇਨਤੀ ਕਰਾਂ, ਉਹ ਤੇ ਫਿਰ ਆ ਕੇ ਬੈਠਣਗੇ। ਤੇ ਜਦੋਂ ਨਾ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਲੱਭਦਾ ਹੋਇਆ ਬਾਬੇ ਬਕਾਲੇ ਬਾਈ ਮੰਜੀਆਂ ਲੱਗੀਆਂ ਨੇ, ਜਿਹਨੂੰ ਪੁੱਛਿਓ ਕਹਿੰਦਾ ਮੈਂ ਗੁਰੂ ਹਾਂ, ਮੈਂ ਗੁਰੂ ਹਾਂ। ਜਦੋਂ ਨਾ ਉਹਨੇ ਫਿਰ ਸਾਰਿਆਂ ਨੂੰ ਪੰਜ ਪੰਜ ਮੋਹਰਾਂ ਰੱਖਤੀਆਂ ਵੀ ਚੱਲ ਇਹਨਾਂ ਦਾ ਸਰ ਜਾਣਾ। ਸਾਰੇ ਬੜੇ ਖੁਸ਼ ਹੋਏ। ਹੁਣ ਕਹਿੰਦੇ ਜੇ ਜਾਣੀ ਜਾਣ ਹੁੰਦੇ ਮੈਂ ਤੇ ਇੰਨੀਆਂ ਸੁੱਖੀਆਂ ਦੀ, ਮਹਾਰਾਜ ਆਪੇ ਜਿਹੜੀ ਸੇਵਾ ਮੈਂ ਅਰਦਾਸ ਨੂੰ ਜਾਣਦੇ ਹੋਣਗੇ ਆਪੇ ਕਿਰਪਾ ਕਰ ਦੇਣਗੇ। ਹੁਣ ਪੁੱਛਣਾ ਕੀਤਾ, ਕਹਿੰਦੇ ਹੋਰ ਵੀ ਕੋਈ ਹੈਗੇ? ਕਹਿੰਦੇ ਇੱਥੇ ਇੱਕ ਤੇਗਾ ਦੇਗਾ ਕਹਿੰਦੇ ਨੇ, ਕਮਲਾ ਕਹਿੰਦੇ ਨੇ ਲੋਕ। ਦੇਖੋ ਇਹ ਸੱਚ ਹੈ, ਉਹ ਗੁਰੂ ਨੂੰ ਤੇ ਗੁਰੂ ਦੇ ਸਿੱਖਾਂ ਨੂੰ ਕਹਿਣਾ ਤਾਂ ਕਿੰਨਾ ਸੌਖਾ ਹੈ, ਉਹਨਾਂ ਨਾਲ ਮੱਥਾ ਲਾਉਣਾ ਤੇ ਸੌਖਾ ਹੀ ਹੈ। ਉਹ ਦੁਨੀਆ ਨੇ ਤੇ ਗੁਰੂ ਨਾਲ ਮੱਥਾ ਲਾ ਲਿਆ, ਉਹਨਾਂ ਨੂੰ ਸਤਿਕਾਰ ਨਹੀਂ ਦਿੱਤਾ ਤੇ ਸਿੱਖਾਂ ਨੂੰ, ਰੱਬ ਦੇ ਪਿਆਰਿਆਂ ਨੂੰ ਕਿਵੇਂ ਮਿਲ ਜਾਣਾ? ਔਖਾ ਭਾਈ ਕੰਮ। ਇਹ ਤੇ ਮਹਾਰਾਜ ਦੀ ਕਿਰਪਾ ਹੀ ਹੈ ਜਿਨ੍ਹਾਂ ਦੇ ਮਨ ਵਿੱਚ ਹੈ ਗੁਰਸਿੱਖਾਂ ਪ੍ਰਤੀ ਪਿਆਰ। ਨਹੀਂ ਸਾਰਿਆਂ ਦੇ ਪਿਆਰ ਹੈ ਨਹੀਂ ਭਾਈ, ਸਾਰਿਆਂ ਦੇ ਉਹ ਸਤਿਕਾਰ ਹੈ ਨਹੀਂ। ਵਿਚਰੀ ਦੀ ਹੈ, ਆਏ ਨਹੀਂ ਵੀ ਸਾਡਾ ਕੋਈ ਸਤਿਕਾਰ ਨਹੀਂ ਕਰਦਾ। ਬੜੇ ਨੇ ਜਿਹੜੇ ਗੁਰਸਿੱਖ ਵਿਚਾਰੇ ਰੋਂਦੇ ਨੇ, ਬੜਿਆਂ ਨਾਲ ਵਧੀਕੀਆਂ ਹੁੰਦੀਆਂ ਨੇ ਭਾਈ, ਐਵੇਂ ਹੁਕਮ ਚਲਾ ਦਿੰਦੇ ਆ। ਬਾਣੀ ਸਾਰਾ ਦਿਨ ਬਾਣੀ ਪੜ੍ਹਨ ਵਾਲਿਆਂ ਉੱਤੇ ਜਿਸ ਬੰਦੇ ਨੇ ਨਿਤਨੇਮ ਨਿਤਨੇਮ ਵੀ ਨਹੀਂ, ਉਹ ਵੀ ਹੁਕਮ ਚਲਾ ਦਿੰਦੇ।
ਜਿਹੜਾ ਸਾਰੀ ਜ਼ਿੰਦਗੀ ਗੁਰੂ ਘਰ ਰਹਿੰਦਾ, ਜਿਹੜਾ ਕਦੇ ਕਦੇ ਆਉਂਦਾ ਉਹ ਵੀ ਹੁਕਮ ਚਲਾ ਦਿੰਦਾ। ਫਿਰ ਵਧੀਕੀਆਂ ਨਹੀਂ ਕਰਦੇ ਭਾਈ, ਹੋਰ ਕੀ ਹੈ, ਉਹ ਵੀ ਉਹ ਵੀ ਹੁਕਮ ਚਲਾ ਦਿੰਦਾ। ਹੈਗਾ ਹਿਸਾਬ ਕਿਤਾਬ ਕੋਈ? ਇਦਾਂ ਹੀ ਮਹਾਰਾਜ ਕਹਿੰਦੇ ਹੈਗਾ ਕਮਲਾ ਜਿਹਾ ਇੱਥੇ ਤੇਗਾ ਰਹਿੰਦਾ, ਕਹਿੰਦੇ ਹੋਰੇ 'ਚ ਰਹਿੰਦਾ। ਮਹਾਰਾਜ ਇਹ ਹੋਵੇ ਨਾ ਵੀ ਉਡੀਕਦੇ ਨੇ ਮੈਨੂੰ, ਉਡੀਕਦੇ ਸੀ ਮਹਾਰਾਜ, ਕਿਤੇ ਸਰਧਾ ਲੈ ਕੇ ਆਵੇਂ, ਕਿਤੇ ਅਰਦਾਸ ਕਰਕੇ ਆਵੇਂ, ਅਰਦਾਸ ਕੀਤੀ ਸੀ, ਉਡੀਕਦੇ ਸੀ। ਜਦੋਂ ਆਇਆ ਕਹਿੰਦੇ ਦਰਵਾਜ਼ਾ ਖੋਲ੍ਹ ਦਿਓ, ਮੇਰਾ ਪਿਆਰਾ ਆ ਗਿਆ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਨਮਸਕਾਰ ਕੀਤੀ, ਕਹਿੰਦੇ ਬਹੁਤ ਦੇਰ ਲਾਤੀ ਭਾਈ, ਕਿਉਂਕਿ ਉਹਨੂੰ ਸਾਰਿਆਂ ਨੂੰ ਖੁਸ਼ ਕਰਦੇ ਆਉਂਦੇ ਸੀ ਨਾ। ਕਹਿੰਦੇ ਬਹੁਤ ਚਿਰ ਦੇ ਉਡੀਕਦੇ ਆ ਮਹਾਰਾਜ, ਉਡੀਕਦੇ ਨੇ। ਜਿਨ੍ਹਾਂ ਦਾ ਪਿਆਰ ਹੈ ਨਾ, ਜਿਨ੍ਹਾਂ ਦੀ ਅਰਦਾਸ ਹੈ, ਜਿਹੜੇ ਜਾਣਦੇ ਨੇ, ਜਿਨ੍ਹਾਂ ਨੂੰ ਵਿਸ਼ਵਾਸ ਹੈ, ਯਾਦ ਰੱਖਿਓ, ਲੇਟ ਨਾ ਹੋਇਓ ਭਾਈ, ਮੈਨੂੰ ਉਡੀਕਦੇ ਨੇ ਮਹਾਰਾਜ ਸੱਚੇ ਪਾਤਸ਼ਾਹ ਵੀ ਤੇਰੀ ਝੋਲੀ ਭਰਨੀ ਸੀ, ਉਹ ਜਾ ਤੂੰ ਤੇ ਖਾਲੀ ਰਹਿ ਗਿਆ। ਇਹ ਨਾ ਹੋਵੇ ਵੀ ਆਪਾਂ ਆਈ ਨੇ, ਤੂੰ ਤਾਂ ਖਾਲੀ ਰਹਿ ਗਿਆ ਭਾਈ, ਤੈਨੂੰ ਤੇ ਕਦੇ ਉਡੀਕਦੇ ਆ, ਮਾਂ ਦੇ ਪੁੱਤਾਂ ਤੂੰ ਜਾਗਦਾ ਹੀ ਨਹੀਂ। ਭਾਗਾਂ ਨੂੰ ਜਗਾਉਣ ਵਾਸਤੇ ਆਉਣਾ ਭਾਈ, ਯਾਦ ਰੱਖਿਓ, ਗੁਰੂ ਦਾ ਕੁਝ ਨਹੀਂ ਕਰਨਾ ਆਪਾਂ। ਮੈਂ ਵੀ ਆਪਣੇ ਭਾਗਾਂ ਨੂੰ, ਆਪਣੇ ਕਰਮਾਂ ਨੂੰ ਜਾਗ ਲਾ ਕੇ ਰੱਖੀਏ ਮਹਾਰਾਜ ਦੇ ਸੱਚੇ ਪਾਤਸ਼ਾਹ ਦੇ ਨਾਮ ਦਾ। ਹੋਰ ਕੁਝ ਨਹੀਂ ਕਰਨਾ, ਨਾ ਕੋਈ ਕਰ ਸਕਦਾ ਨਾ। ਮਹਾਰਾਜ ਦੀ ਬਾਣੀ ਕਹਿੰਦੀ ਹੈ ਰੋਜ਼ ਪੜ੍ਹਿਆ ਕਰ, ਨਾ ਹਮ ਕੀਆ ਨਾ ਕਰੇਂਗੇ, ਨਾ ਕਰ ਸਕੇ ਸਰੀਰ। ਜੇ ਸਰੀਰ ਦੀ ਤੰਦਰੁਸਤੀ ਨਾ ਰਹੀ ਫਿਰ ਜੀਉ ਪਾਏ ਪਿੰਡ ਜਿਨ ਸਾਜਿਆ। ਕਹਿੰਦੇ ਜਿੰਦ ਜਾਨ ਰੱਬ ਨੇ ਆਹ ਸਰੀਰ ਵਿੱਚ ਪਾਤੀ ਭਾਈ, ਤੂੰ ਆਪਦੀ ਸਮਝੀ ਬੈਠਾ, ਕਿੱਥੇ ਲੁਕੋ ਲਾਂਗੇ। ਫਿਰ ਦਿੱਤਾ ਪਹਿਨਣ ਖਾਣ, ਕਹਿੰਦੇ ਉਹਨੇ ਦਿੱਤਾ, ਤੂੰ ਕਹਿੰਦਾ ਮੈਂ ਤੇ ਫੇਰ ਬਹੁਤ ਮਿਹਨਤੀ ਹਾਂ। ਫਿਰ ਜਦੋਂ ਉਹਦੇ ਬਣ ਜਾਂਗੇ ਫਿਰ ਆਪਣੇ ਦਾਸ ਕੀ ਗੱਲ। ਮਹਾਰਾਜ ਕਹਿੰਦੇ ਆਪਣਿਆਂ ਦੀ ਆਪੇ ਪਰਿਵਾਰ ਦੀ ਸੰਭਾਲਣਾ ਕਰਦੇ ਆ ਨਾ, ਫਿਰ ਰੱਬ ਆਪਣਿਆਂ ਦੀ ਆਪ ਰੱਖਦਾ ਭਾਈ, ਆਪ ਆਪਣਿਆਂ ਨੂੰ ਹੱਥ ਦੇ ਕੇ ਰੱਖਦਾ। ਭਾਵੇਂ ਸਭਨਾਂ ਉੱਪਰ ਨਾਦਰ ਪ੍ਰਭ ਤੇਰੀ, ਪਰ ਮਹਾਰਾਜ ਕਹਿ ਸਕਦੇ ਆ ਸਾਰਿਆਂ ਨੂੰ ਦੇਖਦਾ, ਕਿਸੇ ਥੋੜੀ ਕਿਸੇ ਹੈ ਕਨੇਰੀ, ਕਿਸੇ ਤੇ ਥੋੜੀ ਹੈ ਮਹਾਰਾਜ, ਕਿਸੇ ਤੇ ਮਹਾਰਾਜ ਕਹਿੰਦਾ ਬਸ ਨੱਕੀ ਛੱਡ ਰੱਖੇ ਨੇ ਪ੍ਰੇਮ ਦੇ ਸੇਵਾ ਵਾਲੇ, ਉਹ ਨਹੀਂ ਵੀ ਮਾਇਆ ਵਾਲੇ ਨੱਕੀ ਛੱਡਦੇ ਨਹੀਂ, ਕਿਸੇ ਤੇ ਨਹੀਂ ਕਰ ਸਕਦਾ, ਉਹ ਨਹੀਂ ਉੱਠ ਸਕਦਾ। ਕਿਸੇ ਤੇ ਇੰਨੀ ਆ ਮਹਾਰਾਜ ਦੇ ਬੱਚਾ ਵਿੱਚ ਭੱਜੀ ਫਿਰਦਾ, ਨਾਚ ਰੇ ਮਨ ਗੁਰ ਕੇ ਅੱਗੇ ਨੱਚਦੇ ਹੀ ਫਿਰਦਾ ਮਹਾਰਾਜ ਦੇ ਪਿਆਰ ਵਿੱਚ ਭੱਜੀ ਫਿਰਦਾ, ਉੱਠਦਾ ਇਸ਼ਨਾਨ ਕਰਕੇ ਮਹਾਰਾਜ ਦੇ ਪਿਆਰ ਵਿੱਚ। ਫਰਕ ਹੈ। ਮਹਾਰਾਜ ਕਹਿੰਦੇ ਫਿਰ ਪੰਜ ਸੌ ਸੁੱਕੀਆਂ ਸੀ, ਅਜੇ ਤੇ ਜ਼ਖਮ ਵੀ ਕਹਿੰਦੇ ਸੁੱਕਿਆ ਨਹੀਂ। ਓਏ ਭਾਈ ਮੱਖਣ ਸਾਹਿਬ ਆਹ ਦੇਖ ਲੈ, ਤੈਂ ਮੰਨਣਾ ਨਹੀਂ ਸੀ। ਮਹਾਰਾਜ ਕਹਿੰਦੇ ਨਾ, ਆਪਾਂ ਪਤਾ ਕਦੋਂ ਮੰਨਦੇ ਆ? ਜਦੋਂ ਸਰੀਰ ਜਵਾਬ ਦੇ ਦੇ, ਜਦੋਂ ਡਾਕਟਰ ਜਵਾਬ ਦੇ ਦੇ, ਹੁਣ ਚੱਲੀਏ ਗੁਰੂ ਘਰੇ ਭਾਈ ਤੂੰ ਹੀ ਹੈ।
ਆਪਾਂ ਆਪਾਂ ਵੀ ਉਹਦੀ ਮੰਨਦੇ ਆ। ਕਹਿੰਦੇ ਤੈਂ ਮੰਨਣਾ ਨਹੀਂ ਸੀ, ਆਹ ਦੇਖ ਮੋਢੇ ਤੇ ਦਿਖਾਇਆ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬਸਤਰ ਇੱਕ ਪਾਸੇ। ਕਹਿੰਦੇ ਤੇਰਾ ਜਹਾਜ਼ ਐਵੇਂ ਨਹੀਂ ਬੰਨੇ ਲੱਗਿਆ, ਜਿਹੜਾ ਗੁਰੂ ਨਾਨਕ ਦੇ ਦਰ ਤੇ ਅਰਦਾਸ ਕਰਦਾ ਉਹ ਭਾਈ ਮੱਖਣ ਸ਼ਾਹ ਲੁਬਾਣੇ ਗੁਰੂ ਨਾਨਕ ਰੱਬ ਪ੍ਰਮਾਤਮਾ ਐ ਮੋਢਾ ਲਾ ਕੇ ਭਾਵੇਂ ਡੁੱਬ ਜਾਣਾ ਸੀ, ਪਾਰ ਕਰ ਦਿੰਦੇ ਨੇ। ਫੇਰ ਤੇ ਚਰਨਾਂ 'ਚ ਢਹਿ ਪਿਆ, ਮਹਾਰਾਜ ਸੱਚਮੁੱਚ ਮੈਂ ਡੁੱਬ ਚੱਲਿਆ ਜੀ, ਕੀ ਕਰਦਾ ਮੈਂ, ਮੇਰੇ ਕਾਰੋਬਾਰ ਨੇ ਕੀ ਕਰਨਾ ਸੀ ਜਦੋਂ ਮੈਂ ਹੀ ਮਰ ਜਾਣਾ ਸੀ। ਲੱਖ ਲੱਖਾਂ ਰੁਪਏ ਮੇਰੇ ਕੋਲ ਮਹਾਰਾਜ ਸੱਚੇ ਪਾਤਸ਼ਾਹ ਜੀ, ਲੱਖਾਂ ਦੇ ਜਹਾਜ਼, ਉਸ ਵੇਲੇ ਜਹਾਜ਼ ਚੱਲਦੇ ਸੀ, ਬਸ ਕਿਸੇ ਕੋਈ ਕੰਮ ਨਹੀਂ ਆਇਆ ਸੀ, ਇੱਕ ਤੇਰੇ ਚਰਨਾਂ ਦਾ ਆਸਰਾ, ਇੱਕ ਮਹਾਰਾਜ ਤੂੰ ਬੇੜਾ ਬੰਨੇ ਲਾਇਆ। ਇਸ ਕਰਕੇ ਜ਼ਿੰਦਗੀ ਵਿੱਚ ਫਿਰ ਉਸ ਵੇਲੇ ਕੋਈ ਕੰਮ ਨਹੀਂ ਆਉਂਦਾ ਭਾਈ। ਕਦੋਂ? ਜਦੋਂ ਫਿਰ ਹੱਥ ਖੜੇ ਹੋ ਜਾਂਦੇ ਨੇ, ਉਦੋਂ ਫਿਰ ਗੁਰੂ ਬਾਂਹ ਫੜਦਾ। ਚਿੱਤ ਆਵੈ ਹੋ ਪਾਰ ਬ੍ਰਹਮ ਲੱਗੇ ਨਾ ਤੱਤੀ ਵਾਓ, ਫਿਰ ਉਹ ਤੱਤੀ ਵਾ ਵੀ ਲੱਗਣ ਨਹੀਂ ਦਿੰਦਾ। ਸੋ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਫਿਰ ਪੰਜ ਸੌ ਰੱਖ ਕੇ ਨਾਲੇ ਬਰਾਗ ਸੀ, ਮਹਾਰਾਜ ਮੈਂ ਬੜੇ ਕਰਮਾਂ ਵਾਲਾ, ਮੈਨੂੰ ਲੱਭ ਗਿਆ ਗੁਰੂ, ਬਸ ਕਮਲਾ ਹੀ ਹੋ ਗਿਆ। ਉਹ ਕਹਿੰਦੇ ਗੱਲ ਤਾਂ ਸੁਣ ਲੈ ਮਹਾਰਾਜ, ਹੁਣ ਨਹੀਂ ਸੁਣਨੀ, ਤੂੰ ਮੇਰੀ ਸੁਣ ਲਈ, ਹੁਣ ਨਹੀਂ ਮੈਂ ਸੁਣਨੀ। ਮਹਾਰਾਜ ਜਿੰਨਾ ਸੁਣ ਲਿਆ ਮਨ ਵਿੱਚ ਵਸ ਗਿਆ, ਬਸ ਗੁਰੂ ਲਾਧੋ ਲਿਓ। ਕਹਿੰਦੇ ਉਹ ਭੁਲੇਖੇ 'ਚ ਨਾ ਪਿਓ, ਆ ਤਾਂ ਸਾਰੇ ਠੱਗ ਫਿਰਦੇ ਨੇ, ਆਓ ਗੁਰੂ ਲੱਭ ਲਿਆ, ਆਓ ਗੁਰੂ ਲੱਭ ਲਿਆ। ਸਾਰੇ ਕੰਮਕਾਰ ਫਿਰ ਠੱਗੇ ਨੇ, ਆਪਾਂ ਨੂੰ ਠੱਗੀ ਜਾ ਰਹੇ ਨੇ। ਮਹਾਰਾਜ ਕਹਿੰਦੇ ਕਾਮ ਕ੍ਰੋਧ ਕਾਇਆ ਕੋ ਗਾਲੈ, ਜਿਉ ਕੰਚਨ ਸੁਹਾਗਾ ਢਾਲੈ। ਕਹਿੰਦੇ ਆ ਸਾਰੇ ਨਾ ਚੋਰ ਨੇ, ਪੰਜ ਚਿੰਬੜੇ ਹੋਏ ਨੇ, ਇਹਨਾਂ ਨੇ ਲੁੱਟ ਲੈਣਾ, ਤੇ ਇੱਥੇ ਆ ਜਾ ਮਹਾਰਾਜ ਦੇ ਚਰਨਾਂ ਵਿੱਚ। ਜਿਹਨੂੰ ਗੁਰੂ ਲੱਭ ਗਿਆ ਜ਼ਿੰਦਗੀ 'ਚ ਸਾਰਾ ਕੁਝ ਲੱਭ ਲਿਆ ਉਹਨੇ। ਨਹੀਂ ਤੇ ਮਹਾਰਾਜ ਕਹਿੰਦੇ ਕੁਝ ਨਹੀਂ ਲੱਭਿਆ ਭਾਈ ਜ਼ਿੰਦਗੀ, ਬੜਾ ਕੁਝ ਕਰਕੇ ਦੇਖ ਲਿਆ। ਮਹਾਰਾਜ ਕਹਿੰਦੇ ਕੁਝ ਲੱਭਣਾ ਹੀ ਨਹੀਂ ਬਸ ਜਿਹਨੂੰ ਗੁਰੂ ਜਿਹਨੇ ਗੁਰੂ ਨਹੀਂ ਲੱਭਿਆ। ਤੇ ਮਹਾਰਾਜ ਰੌਲਾ ਪਾਤਾ, ਲੱਭ ਗਿਆ, ਲੱਭ ਗਿਆ ਇਹਨੂੰ। ਫਿਰ ਰੱਖੜ ਪੁੰਨਿਆ ਤਾਂ ਕਹਿੰਦੇ ਨੇ ਉਸ ਦਿਨ ਰੱਖੜ ਪੁੰਨਿਆ ਦਾ ਅੱਜ ਬਾਬੇ ਬਕਾਲੇ ਨਾ ਬਹੁਤ ਭਾਰੀ ਜੋੜ ਮੇਲਾ ਮਨਾਇਆ ਰਿਹਾ।